शिवसेना ਦੇ ਲਾਇਨ ਤੋਂ ਸਚਿਨ ਬਹਿਰ ਜੀ शिवसेना پارٹی ਦੇ ਰਾਸ਼ਪ트ੀ ਮੁਖੀ ਅਜੈ ਸੇਠ ਜੀ ਪੰਜਾਬ ਪ੍ਰਧਾਨ ਅਜੈ ਠਾਕਰੇ ਜੀ ਪੰਜਾਬ ਯੋਵਾ ਪ੍ਰਧਾਨ ਅਮਿਤ ਜੀ शिवसेना ਆਜ਼ਾਦ ਦੇ ਰਾਸ਼ਪ트ੀ ਮੁਖੀ ਗਣੇਸ਼ ਕੁਮਾਰ ਹੈਪੀ ਜੀ ਨੂੰ ਉਹਨਾਂ ਦੇ ਦਫ਼ਤਰ ਵਿੱਚ ਸਨਮਾਨਿਤ ਕਰਨ ਲਈ ਪਹੁੰਚੇ ਗਣੇਸ਼ ਕੁਮਾਰ ਹੈਪੀ ਜੀ ਨੇ ਕਿਹਾ ਕਿ ਮੈਂ ਉਹਨਾਂ ਸਾਰੀ Hindu ਸੰਗਠਨਾ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਦਫ਼ਤਰ ਵਿੱਚ ਆ ਕੇ ਮੈਨੂੰ ਆਸ਼ੀਰਵਾਦ ਦਿੱਤਾ ਮੈਨੂੰ ਬੇਤੋ ਦੀ ਪੁਲਿਸ ਵੱਲੋਂ ਨਾਤੰਤਰੌੜੇ ਕੰਮ ਕਰਦੇ ਮਾਰਪੇਸ਼ੰਗੀ ਤੇ ਪੰਜ ਵਿਅਕਤੀਆਂ ਨੂੰ ਸੁਣੇ ਦੀ ਵਾਰਦੀ ਵਿਸ਼ੇਸ਼ ਜਾਂਚ ਦੇਣ ਲਈ ਸਲਾਹ مشورہ ਕਰਦੇ ਦੇ ਬਲਕਾਂ ਸਭਨਾ ਸ਼ੁਭ ਨਾਮ ਜੈਸ਼ੀ ਰਾਓ ਚੇਲਾਗੜ ਅਤੇ ਅਜੀਤ ਸਿਹਰਸ਼ੀ ਜੀ ਸੁਨਮ ਭਾਤੀ ਦਾ ਰਾਜੀ ਅੱਜ ਜੇ ਕਿਸੇ ਮਸਲੇ ਇਕੱਠਾ ਹੈ ਬਸਰੇ ਤੱਕ ਅੱਜ ਵੀ ਸਾਡੇ ਇਨੀਸ਼ ਕੁਮਾਰ ਆਪੇ ਜੀ ਆਪਣੀ ਲੰਬੇ ਸਮੇਂ ਤੋਂ ਸੁਨਾਤਨ ਕੰਮ ਕਰ ਰਹੇ ਨੇ ਕਿ ਸ਼ਿਸ਼ਨਾ ਆਜ਼ਾਦ ਦੇ ਚੇ ਗੁਜਾਵ ਪ੍ਰਧਾਨ ਦੀ ਗੁਰਗਾ ਜਾਂ ਫਿਰ ਅੰਦਰੇ ਦੀ ਕੁਝ ਦਿਨਾਂ ਵਿੱਚ ਜਿਹੜੇ ਇਹਨਾਂ ਦੇ ਰਾਸ਼ਟਰੀ ਦਰਸ਼ੀ ਵੀਰ ਕੁਮਾਰ ਚੋੜੀ ਦਾ ਨਿਵਾਸ ਨਿਦਨ ਹੋ ਗਿਆ ਉਸ ਤੋਂ ਬਾਅਦ ਟੋਰ ਕਮੇਟੀ ਨੇ ਫੈਸਲਾ ਲੈ ਕੇ ਅਸੀਂ ਕਹਾਂਗੇ ਬੜਾ ਵਧੀਆ ਫੈਸਲਾ ਕੀਤਾ ਕਿ ਰਿਜ਼ਰਵ ਕਰਦੇ ਸੀ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਸੇਵਾਵਾਂ ਨੇ ਦਿੱਤੇ ਵੀਰਾਂ ਨੂੰ ਰੂਹੀ ਲਗਾਓ ਇੱਕ ਦੂਸਰੋਂ ਦੇ ਕਾਰਜ ਵਾਸਤੇ ਸਮਾਜ ਦੀ ਬਗਿਆਨ ਜੁੜਨਾ ਅਤੇ ਜਿਲ੍ਹਾ ਜਿਲ੍ਹਾ ਦੇ ਪੱਧਰ ਤੇ ਕਿਸੋ ਇਹਨਾਂ ਜਿਹੜੀ ਜੀਵਨ ਵਾਲੀ ਮਿਲੀ ਆ ਅਸੀਂ ਇਹਨਾਂ ਨੂੰ ਅੱਜ ਸਨਮਾਨਿਤ ਕਰਨ ਵਾਸਤੇ ਆਇਆ ਹਾਂ ਦੇਰੇ ਦਾ ਸ੍ਰੀ ਤੁਨਾ ਲਾਈਨ ਦੇ ਸ੍ਰੀ ਗੈਲ ਜੀ ਰਾਸ਼ਟਰੀ ਵਾਇਪ ਪ੍ਰਧਾਨ ਉਮਰੀ ਟੀਮ ਦੇ ਪੰਜਾਬ ਦਾ ਅਗੇ ਖੜੇ ਜੀ ਔਰ ਜੂਰ ਦੇ ਪੰਜਾਬ ਦਾ ਅਮਿਤ ਵਰਮਾ ਜੀ ਅਸੀਂ ਤੈਜ ਨੂੰ ਧੰਨਵਾਦ ਕਰਦੇ ਆਂ ਇਹਨਾਂ ਦਾ ਕਿ ਮੈਨਾਂ ਸਾਨੂੰ ਅੱਜ ਆਪਣੇ ਦਫ਼ਤਰ ਬੁਲਾਇਆ ਔਰ ਸਾਨੂੰ ਆਪਣੀ ਟੀਮ ਵੀ ਸਮਾ ਦਿੱਤਾ ਕਿ ਜਿਸੜਾ ਅੱਗੇ ਇਹ ਕੰਮ ਚਾਰੇ ਸੀ ਅਸੀਂ ਵਿਸ਼ਵਾਸ ਦਿਵਾਨੇ ਆ ਵਿਸ਼ੇਸ਼ ਤੌਰ ਤੇ ਕੀ ਨੂੰ ਕਿ ਸੇਵਾ ਦਾ ਭਾਰਤੀ ਕਿੱਥੇ ਨਹੀਂ ਸਾਨੂੰ ਬੁੜੀ ਲਗਾਣਗੇ ਅਸੀਂ ਦੇ ਨਾਲ ਇਹਨਾਂ ਦੇ ਨਾਲ ਮੋੜੇ ਨਾ ਮੋੜਾ ਲਾ ਕੇ ਕੰਮ ਕਰਾਂਗੇ ਸਾਡਾ ਪਿੱਛਾ ਇਹੋ ਗਾਵਾ ਸਮਾਜ ਵਿੱਚ ਆਪਣੇ ਧਰਮ ਦੇ ਕੰਮ ਲੋਕਾਂ ਕੇ ਲੈ ਕੇ ਜਾਣਾ ਔਰ ਸਮਾਜ ਦੀਆਂ ਇਕਲਾਬ ਲੜਨਾ ਤੇ ਅਸੀਂ ਇੱਕ ਜੁੱਟ ਹੋ ਕੇ ਕੰਮ ਕਰਾਂਗੇ ਜਿਹਦੇ ਨਾਲ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਬੜੀ ਦੂਰ ਕਰ ਸਕਾਂ ਜੈ ਹਿੰਦ ਜੈ ਭਾਰਤ ਬਿਆਸ ਸਾਹਿਬ ਅੱਥੇ ਪਾਥੇ ਆਏ ਤੇ ਕੀ ਬਖਸਾਦਾ ਅੱਜ ਬੜੀ ਖੁਸ਼ੀ ਦੀ ਗੱਲ ਆ ਤੇ ਮੇਰਾ ਪੁਰਾਣਾ ਮਿੱਤਰ ਸਨਾਤਨਿ ਭਰਾ ਦਿਨੇਸ਼ ਕੁਮਾਰ ਹੈਪੀ ਅਸੀਂ ਤਕਰੀਬਨ ਪਿਛਲੇ 20-25 ਸਾਲ ਤੋਂ ਇਕੱਠੇ ਦੋਸਤ ਵੀ ਆ ਬਚਪਨ ਦੇ ਦੋਸਤ ਵੀ ਆ ਤੇ ਸਨਾਤਨ ਦੀ ਸੇਵਾ ਵੀ ਕਰਦੇ ਆਏ ਨੇ ਤੇ ਕੁਝ ਦਿਨ ਪਹਿਲਾਂ ਸਾਡੇ ਇੱਕ ਸਨਾਤਨੀ ਭਰਾ ਜੋ ਕਿ ਸ਼ਿਵਸਰਨ ਆਜ਼ਾਦ ਨਾਮ ਦਾ ਇੱਕ ਸ਼ਿਵਸਰਨ ਸੰਗਠਨ ਚਲਾ ਰਹੇ ਸੀ ਉਹ ਪ੍ਰਮਾਤਮਾ ਦੇ ਚਰਨਾਂ 'ਚ ਵਸੇ ਹੋ ਗਏ ਨੇ ਉਸ ਤੋਂ ਬਾਅਦ ਗਣੇਸ਼ ਕੁਮਾਰ ਹੈਪੀ ਨੂੰ ਪਾਰਟੀ ਦਾ ਪ੍ਰਮੁੱਖ ਬਣਾਇਆ ਗਿਆ ਤੇ ਅੱਜ ਅਸੀਂ ਗਣੇਸ਼ ਕੁਮਾਰ ਹੈਪੀ ਜੀ ਨੂੰ ਪਾਰਟੀ ਦਾ ਪ੍ਰਮੁੱਖ ਬਣਨ ਦੇ ਮੌਕੇ 'ਤੇ ਆਏ ਆ ਇਹਨਾਂ ਨੂੰ ਅਸੀਂ ਵਧਾਈ ਦੇਣ ਆਏ ਆਂ ਅੱਜ ਤੇ ਮੇਰੇ ਨਾਲ ਇੱਕ ਸਾਰਾ ਬਾਕੀ ਜੋ ਅਜੇ ਸ਼ੇਰ ਜੀ ਅਜੇ ਠਾਕਰੇ ਜੀ ਹੋਰ ਮੇਰੇ ਵੀ ਸਾਥੀ ਭਰਾ ਆਏ ਨੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਕਿ ਇਸ ਭਰਾ ਨੇ ਸਾਨੂੰ ਦਾ ਸਮਝਦਾ ਤੇ ਜਿਸ ਤਰ੍ਹਾਂ ਵੀ ਸਾਰੇ ਸੰਗਠਨ ਲੱਗੇ ਰਲ ਮਿਲ ਕੇ ਆਪਾਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆਂ ਤੇ ਗਦੇਸ਼ ਤੋਂ ਹੈਪੀ ਜੀ ਨੂੰ ਇਹੀ ਸ਼ੁਭਕਾਮਨਾ ਹੈ ਕਿ ਜਿਸ ਤਰ੍ਹਾਂ ਕਿ ਪਹਿਲਾਂ ਸੁਨੀਲ ਚੋਧਰੀ ਦੇ ਟਾਈਮ ਤੇ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਚੱਲਦੇ ਸੀ ਹੁਣ ਸਾਡੇ ਸਾਰੇ ਹਿੰਦੂ ਸੰਗਠਨ ਤੁਹਾਡੇ ਸੰਗਠਨ ਦੇ ਨਾਲ ਰਲ ਮਿਲ ਕੇ ਦੁਨੀਆ ਚੱਲਦੇ ਆਂ ਇਹ ਐ ਸ਼੍ਰੀ ਨੰਦ ਹੈਪੀ ਜੀ ਅੱਜ ਤੁਹਾਨੂੰ ਬੜੀ ਬੜੀ ਜ਼ਮੇਲ ਮਿਲੀ ਹੈ ਰਸ਼ਟ੍ਰ ਬੁਖਸ਼ੇਵ ਸਰ ਆ ਯਾਦ ਹੋ ਲੋ ਤੇ ਉਹਦੇ ਬਰ ਕੀ ਕਹਿਣਾ ਚਾਹੋਗੇ ਮੈਂ ਪਹਿਲੇ ਮੇਰੇ ਗਰੇ ਪਰਮ ਬਿੱਤਰ ਸਤਨ ਪਾਲ ਜੀ ਅਜੇ ਸੀਰ ਜੀ ਅਜੇ ਠਾਕਰੇ ਜੀ ਔਰ ਅੰਮ੍ਰਿਤ ਜੀ ਜਿਹੜੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਦਫ਼ਤਰ ਮੈਨੂੰ ਅਸ਼ੀਰਵਾਦ ਦਿੱਤੀ ਨੇ ਮੇਨਾਂ ਦਾ ਧੰਨਵਾਦ ਇਤੋ ਕਰਨਾ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਣਾ ਚਾਹਾਂ ਪਹਿਲੇ पूरे संगठना ना मिलके अपना सनातन धर्म का कार्य करते उसी तरीके भी हूं भी पूरे संगठना ना मिलके सनातन धर्म की निराश पर मेहनत करके काम करा और सनातन धर्म का बचार करते रहेंगे तो हो नियुक्ति कोई हाँ थोड़े दिनों तक नियुक्ति अनाउंस कर देंगे दिनों जल्द ही समाचार मिल जाएगा